ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T BARGARI ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਲਓ ਵੀ ਮਿੱਤਰੋ, ਅੱਜ ਗੱਲਬਾਤ ਕਰਦੇ ਹਾਂ ਆਪਾਂ ਇੱਕ Swaraj Tractor ਦੇ, ਜੋ ਆਪਾਂ ਕਰਨ ਭਰਾ ਦਾ Tractor ਪੱਟੀ ਤੋਂ ਤਿਆਰ ਕਰ ਰਹੇ ਹਾਂ, ਉਹਦੇ ਬਾਰੇ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਅੱਜ ਸੱਜਣੋ ਆਪਾਂ ਜੋ ਆਪਾਂ ਜਿਹੜੀ ਬੈਕ ਵਾਲੀ ਹਾਂਡੀ ਆ, ਇਹਨੂੰ ਫਿੱਟ ਕਰਾਂਗੇ। ਫਿਟਿੰਗ ਕਰਕੇ ਤੁਹਾਨੂੰ ਦਿਖਾਵਾਂਗੇ ਕੀ ਕੀ ਫਿੱਟ ਕਰਦੇ ਆਪਾਂ ਇਹਦੇ ਵਿੱਚ ਤੇ ਕਿਹੜਾ ਕਿਹੜਾ ਪਾਰਟਸ ਆਪਾਂ ਯੂਜ਼ ਕੀਤਾ ਤੇ ਕਿਹੜਾ ਪਾਰਟ ਆਪਾਂ ਏਜੰਸੀ ਤੋਂ ਲੈ ਕੇ ਆਏ ਆ, ਕਿਹੜਾ ਪਾਰਟ ਆਪਾਂ ਨੂੰ ਬਾਹਰੋਂ ਮਿਲਿਆ, ਸਾਰਾ ਕੁਝ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਮਿੱਤਰੋ। ਤੇ ਸੋ ਬਣੇ ਰਹੋ। ਬਾਕੀ ਤੁਹਾਨੂੰ ਦੱਸਾਂਗੇ ਕਰਾਊਨ ਪਿਨੀਅਨ ਦੀ ਵਗੈਰਾ ਦੀ ਅੱਜ ਸੈਟਿੰਗ ਕਿਵੇਂ ਕਰਦੇ ਆਪਾਂ Swaraj Tractor ਦੀ, ਤਾਂ ਜੋ ਆਵਾਜ਼ ਦੀ ਕੋਈ ਦਿੱਕਤ ਨਾ ਆਵੇ। ਚਲੋ ਮਿੱਤਰੋ, ਕਰਦੇ ਹਾਂ ਫਿਟਿੰਗ ਆਪਾਂ, ਤੇ ਸੋ ਜੁੜੇ ਰਹੋ ਵੀਡੀਓ ਦੇ ਨਾਲ। ਤੇ ਬਾਕੀ ਇੱਕ ਜਿਹੜਾ ਤੁਸੀਂ ਇੱਧਰ Tractor ਦੇਖ ਰਹੇ ਹੋ, ਇਹ ਆਪਣੇ ਕੋਲੇ ਮਾਨਸਾ ਤੋਂ ਆਇਆ, ਜਿਹੜਾ ਕਿ ਸੱਤਰ ਐਚ ਪੀ ਵੀ ਕਰਨਾਗਾ। ਤੇ ਨਾਲ ਆਪਾਂ ਇਹਦਾ ਪਿਛਲਾ ਹਿੱਸਾ ਵੀ ਚੈੱਕ ਕਰਨਾ, ਗੇਅਰ ਬਾਕਸ ਦੀ ਚਾਲ ਵੀ ਆਪਾਂ ਸੋਲਾਂ ਦੇ ਟਾਇਰਾਂ ਵਾਲੀ ਬਣਾਉਣੀ ਆ ਤੇ ਸਾਰਾ ਕੁਝ ਉਹ ਵੀ ਤੁਹਾਨੂੰ ਦਿਖਾਵਾਂਗੇ, ਕਿਹੜੀਆਂ ਗਰਾਰੀਆਂ ਫਿੱਟ ਕਰਦੇ ਆ, ਕੀ ਗੱਲਬਾਤ ਆ। ਤੇ ਸੋ ਮਿੱਤਰੋ, ਬਣੇ ਰਹੋ ਵੀਡੀਓ ਦੇ ਨਾਲ ਤੇ ਆਓ ਕਰਦੇ ਆ ਵੀਡੀਓ ਦੀ ਸ਼ੁਰੂਆਤ ਆਪਾਂ। ਇੱਧਰ ਤੁਸੀਂ ਦੇਖ ਰਹੇ ਹੋ ਹਾਂਡੀ ਵਗੈਰਾ ਆਪਣੀ ਵਾਸ਼ ਹੋ ਚੁੱਕੀ ਆ। ਹਾਂਡੀ ਵਾਸ਼ ਕਰਕੇ ਆਪਾਂ ਤੇ ਕਰਾਂਗੇ ਤੇ ਗੇਅਰ ਬਾਕਸ ਦੀ ਫਿਟਿੰਗ, ਪਿਛਲੇ ਹਿੱਸੇ ਦੀ ਫਿਟਿੰਗ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਤੇ ਇੱਧਰ ਜਿਹੜਾ ਅੱਠ ਸੌ ਪਚਵੰਜਾ ਖੁੱਲ ਰਿਹਾ ਆਪਣਾ, ਮਾਨਸਾ ਤੋਂ ਆਇਆ ਵਾ ਜਿਹੜਾ ਆਪਣੇ ਕੋਲੇ, ਸੋ ਆਪਣਾ ਇਹਦਾ ਗੇਅਰ ਦਾ ਕੰਮ ਵੀ ਖੁੱਲ ਰਿਹਾ ਹੈਗਾ ਤੇ ਨਾਲ ਪਿਛਲਾ ਹਿੱਸਾ ਖੁੱਲ ਰਿਹਾ ਤੇ ਚੈੱਕਅਪ ਕਰਾਂਗੇ, ਕੋਈ ਪ੍ਰੋਬਲਮ ਤਾਂ ਨਹੀਂ, ਬ੍ਰੇਕਾਂ ਵਗੈਰਾ ਸਾਰਾ ਚੈੱਕਅਪ ਕਰਨਾ ਖੋਲ ਕੇ Tractor. ਤੇ ਚਲੋ ਸੱਜਣੋ, ਬਾਕੀ ਜੁੜੇ ਰਹੋ ਵੀਡੀਓ ਦੇ ਨਾਲ ਤੇ ਕਰਦੇ ਆਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਕੰਮ ਸਟਾਰਟ। ਤੇ ਬਾਕੀ ਤੁਸੀਂ ਵੀ ਬਹੁਤ ਸਾਰਾ ਪਿਆਰ ਦਿੰਦੇ ਹੋ, ਜਿਹਦੇ ਕਾਰਨ ਕਰਕੇ ਸਾਡਾ ਹੌਸਲਾ ਬਹੁਤ ਬਣਦਾ ਵੀਡੀਓ ਬਣਾਉਣ ਦਾ। ਤੇ ਆਓ ਕਰਦੇ ਹਾਂ ਕੰਮ ਸਟਾਰਟ, ਤੇ ਸੋ ਸੱਜਣੋ ਜੁੜ ਰਹੋ ਬਲੌਗ ਦੇ ਨਾਲ। ਜੋ ਇਹਦੇ ਵਿੱਚ ਕਰਾਊਨ ਪਿਨੀਅਨ ਤੇ ਬੁੱਲ ਗੇਅਰ ਸ਼ਾਫਟਾਂ ਜਿਹੜੀਆਂ, ਉਹ ਵੀ ਆਪਾਂ ਟਿਮਟ ਕੰਪਨੀ ਦੇ ਯੂਜ਼ ਕੀਤੀਆਂ, ਕਿਉਂਕਿ ਜੋ ਕੰਪਨੀ ਦੇ ਨਾਲ Tractor ਦੇ ਨੂੰ ਲੱਗੀਆਂ ਆਉਂਦੀਆਂ। ਤੁਹਾਨੂੰ ਇੱਕ ਚੈੱਕ ਕਰਾ ਦਿੰਦੇ ਹਾਂ, ਜੋ ਕਰਾਊਨ ਪਿਨੀਅਨ ਵਗੈਰਾ ਆਪਾਂ ਟਿਮਟ ਕੰਪਨੀ ਦਾ ਜੈਨੂਅਨ ਹੁੰਦਾ ਗਾ ਸਾਰਾ, ਇਹ ਵੀ ਕੰਪਨੀ ਦਾ ਯੂਜ਼ ਕੀਤਾ ਆਪਾਂ, ਕੋਈ ਦੇਸੀ ਪਾਰਟਸ Tractor ਦੇ ਵਿੱਚ ਨਹੀਂ ਯੂਜ਼ ਕੀਤਾ। ਜਿਹੜਾ ਟਿਮਟ ਕੰਪਨੀ ਦਾ ਪਾਰਟਸ ਆ ਇਹ ਇਹ ਜੈਨੂਅਨ Swaraj ਦੇ ਨਾਲ ਐਮਸੋਨ ਦਾ ਲੱਗ ਕੇ ਆਉਂਦਾ ਗਾ। ਸ਼ਾਫਟਾਂ ਵਗੈਰਾ ਇਹ ਵੀ ਕੰਪਨੀ ਦਾ ਯੂਜ਼ ਕੀਤੀਆਂ, ਕਰਾਊਨ ਪਿਨ ਵੀ ਕੰਪਨੀ ਦਾ। ਕਹਿਣ ਦਾ ਮਤਲਬ ਤੁਹਾਨੂੰ ਨਿਗਾਹ ਮਰਾਤੀ ਪਾਰਟਸ ਦੇ ਉੱਪਰ। ਹੁਣ ਆਪਾਂ ਇਹਦੀ ਫਿਟਿੰਗ ਕਰਦੇ ਹਾਂ ਚਾਲੂ। ਸਭ ਤੋਂ ਪਹਿਲਾਂ ਬੁੱਲ ਪਿਨੀਅਨ ਸ਼ਾਫਟਾਂ ਦੇ ਉੱਪਰ ਬੈਰਾਂ ਵਗੈਰਾ ਕਰਦੇ ਹਾਂ ਫਿੱਟ, ਚੈੱਕ ਕਰਕੇ ਵੀ ਕਿਹੜੇ ਕਿਹੜੇ ਸਹੀ ਆ ਤੇ ਕੀ ਗੱਲਬਾਤ।
ਲਓ ਜੀ, ਹੋ ਗਿਆ ਆਪਣੇ ਬੈਰਿੰਗ ਫਿੱਟ ਤੇ ਹੁਣ ਆਪਾਂ ਅਗਲੇ ਗੁੱਲੇ ਦੇ ਕਰਦੇ ਹਾਂ ਬੈਰਿੰਗ ਫਿੱਟ।
ਜੋ ਆਪਾਂ ਪਿਨੀਅਨ ਦੇ ਬੈਰਿੰਗ ਵੀ ਇਹਦੇ Swaraj ਕੰਪਨੀ ਦੇ ਯੂਜ਼ ਕਰ ਰਹੇ ਆ, ਆ ਤੁਸੀਂ ਚੈੱਕ ਕਰ ਸਕਦੇ ਹੋ ਪੈਕਿੰਗ ਵਾਲੇ, ਕਿਉਂਕਿ ਜਿਹੜੇ ਪਿਨੀਅਨ ਦੇ ਬੈਰਿੰਗ ਆ ਇਹ ਕੰਪਨੀ ਦੇ ਹੀ ਯੂਜ਼ ਕਰ ਰਹੇ ਆ ਕਰਦੇ ਆ ਆਪਾਂ ਕਰਦੇ ਆ ਆਪਾਂ ਰੋਲਰ ਬੈਰਿੰਗ ਬੁੱਲ ਪਿਨੀਅਨ ਸ਼ਾਫਟ ਦੇ ਵਿੱਚ ਫਿੱਟ। ਚੱਕੋ ਸੱਜਣ ਪਿਆਰੋ, ਜਿਹੜੇ ਆਪਾਂ ਸਟਾਰ ਵੀ ਕੰਪਨੀ ਦੇ ਯੂਜ਼ ਕਰਤੇ ਇਹਦੇ ਵਿੱਚ। ਇਹੋ ਜਿਹੇ ਪੁਰਜੇ ਨਾ ਤੁਹਾਨੂੰ ਏਜੰਸੀ ਤੋਂ ਬਗੈਰ ਕਿਤੇ ਦੇਖਣ ਨੂੰ ਮਿਲਣਗੇ, ਨਾ ਮਿਲਣੇ ਆ, ਕਿਉਂਕਿ ਇਹ Tractor ਦੇ ਨਾਲ ਹੀ ਬਣ ਕੇ ਲੱਗਦੇ ਨੇ। ਦੇਖੋ, ਆਹ ਸਟਾਰ ਜਿਹੜੇ ਨਵੇਂ ਮਾਡਲ 'ਚ ਆ ਗਏ ਨੇ, ਕੰਪਨੀ ਨੇ ਕੱਢਤੇ ਨੇ ਨਵੇਂ ਮਾਡਲ 'ਚ। ਹੁਣ ਬਾਹਰੋਂ ਵੀ ਮਿਲ ਜਾਂਦੇ ਨੇ ਸਟਾਰ ਇਹ, ਕਿਉਂਕਿ ਇਹਨਾਂ ਦੀ ਖਾਸੀਅਤ ਇਹ ਆ ਕਿ ਜਿਹੜੇ ਆ ਦੰਦੇ ਆ, ਇਹਨਾਂ ਨੇ ਟੇਪਰ ਕਰਤੇ, ਆਵਾਜ਼ ਬਿਲਕੁਲ ਨਹੀਂ ਕਰਦੇ ਸਟਾਰ, ਕਿਉਂਕਿ Swaraj ਨੂੰ ਬ੍ਰੇਕਾਂ ਜਾਂ ਖੜਕਣ ਦੀ ਆਵਾਜ਼ ਬਹੁਤ ਆਉਂਦੀ ਸੀ ਜਦੋਂ ਬ੍ਰੇਕ ਨੱਪ ਕੇ ਮੋੜਦੇ ਸੀ, ਤਾਂ ਕੰਪਨੀ ਨੇ ਹੁਣ ਉਹਨਾਂ ਦਾ ਹੱਲ ਕੱਢਣ ਲਈ ਆ ਸਟਾਰਾਂ ਨੂੰ ਟੇਪਰ ਕਰਤਾ, ਕਿਉਂਕਿ ਆਪਾਂ ਕੱਲਾ ਕੱਲਾ ਪਾਰਟ ਆਪਾਂ ਨੂੰ ਕੰਪਨੀ ਦਾ ਮਿਲ ਜਾਂਦਾ। ਉਹਦਾ ਕਿੱਟ ਵੀ ਮਿਲ ਜਾਂਦੀ ਹੈ, ਬਣੀ ਤੇ ਨਹੀਂ ਕਿੱਟ ਵੀ ਆਉਂਦੀ ਏਜੰਸੀ ਦੀ, ਸਟਾਰ ਕਿੱਟ ਬਣੀ ਤੇ ਨਹੀਂ ਕੰਪਨੀ ਦੀ ਕਿੱਟ ਵੀ ਆ ਗਈ ਇਹ, ਪਰ ਲੇਕਿਨ ਆਪਾਂ ਨੂੰ ਕਿੱਟ ਨਹੀਂ ਮਿਲੀ ਏਜੰਸੀ ਦੇ ਵਿੱਚੋਂ। ਕੱਲੇ ਕੱਲੇ ਪੈਕਿੰਗ ਦੇ ਵਿੱਚ ਸਟਾਰ ਮਿਲੇ ਆ, ਕੱਲੇ ਕੱਲੇ ਪੈਕਿੰਗ ਦੇ ਵਿੱਚ।
ਤੇ ਇੱਧਰ ਜਿਹੜੀਆਂ ਸਟਾਰ ਵਾਸ਼ਲਾਂ ਵਗੈਰਾ ਵੀ ਸਾਰੀਆਂ ਕੰਪਨੀ ਦੀਆਂ Swaraj ਦੀਆਂ ਜੈਨੂਅਨ। ਕਿਉਂ ਆਉਂਦਾ ਨਾ ਨਜ਼ਾਰਾ ਸੱਜਣੋ ਕੰਮ ਕਰਾਉਣ ਦਾ? ਇਸੇ ਤਰ੍ਹਾਂ ਹੀ ਸਾਡੇ ਕੋਲੇ ਪ੍ਰਮਾਤਮਾ ਦੀ ਕਿਰਪਾ ਨਾਲ ਗਾਹਕ ਜੁੜਦਾ ਸਮਾਨ ਓਰੀਜਨਲ ਵੇਖ ਕੇ, ਕਿਉਂਕਿ ਸਾਨੂੰ ਕੰਮ ਕਰਨ ਦਾ ਆਪ ਨੂੰ ਵੀ ਮਜ਼ਾ ਆਉਂਦਾ ਤੇ ਕਰਾਉਣ ਵਾਲੇ ਨੂੰ ਵੀ ਆਉਂਦਾ। ਕਿਉਂਕਿ ਜਦੋਂ ਤੁਹਾਡੇ Tractor ਦੇ ਵਿੱਚ ਕੰਪਨੀ ਦੀ ਚੀਜ਼ ਫਿੱਟ ਹੁੰਦੀ ਹੈ ਨਾ, ਉਦੋਂ ਸਵਾਦ ਹੀ ਵੱਖਰਾ ਹੁੰਦਾ ਗਾ। ਕਿਉਂਕਿ ਜਦੋਂ ਮੈਂ Tractor ਖੋਲ੍ਹਿਆ, ਇਹਨਾਂ ਨੇ ਸਟਾਰ ਵਗੈਰਾ ਪਵਾਏ ਸੀ, ਉਹ ਦੇਸੀ ਨਿਕਲੇ ਆ, ਦਿੱਲੀ ਦੇ ਬਣੇ ਵੇ। ਪਰ ਲੇਕਿਨ ਆਪਾਂ ਦੇਸੀ ਸਟਾਰ ਨਹੀਂ ਇਹਦੇ 'ਚ ਯੂਜ਼ ਕਰਦੇ, ਆਪਾਂ ਕੰਪਨੀ ਦੇ ਸਟਾਰ ਹੀ ਯੂਜ਼ ਕੀਤੇ ਆ। ਲਓ ਚੱਕੋ, ਕੰਪਨੀ ਦੀਆਂ ਚੀਜ਼ਾਂ, ਬਿਲਕੁਲ ਕੰਪਨੀ ਦੀਆਂ। ਇਹ ਏਜੰਸੀ ਦੇ ਵਿੱਚ ਹੀ ਬਣਦੀਆਂ ਇਹ ਚੀਜ਼ਾਂ, ਬਾਹਰ ਨਹੀਂ ਮਿਲਣੀਆਂ ਦੇਖਣ ਨੂੰ ਤੁਹਾਨੂੰ, ਤੇ ਕੰਪਨੀ ਦੀ ਪੈਕਿੰਗ 'ਚ ਹੀ ਮਿਲਣੀਆਂ। ਕਹਿੰਦੇ ਤਾਂ ਹੁੰਦੇ ਆ ਸਸਤਾ ਰੋਵੇ ਵਾਰ-ਵਾਰ ਤੇ ਮਹਿੰਗਾ ਰੋਂਦਾ ਇੱਕ ਵਾਰ, ਇਹੀ ਫਰਕ ਹੁੰਦਾ। ਹੁਣ ਸਟਾਰ ਕਿੱਟ ਆ, ਇਹ ਕੰਪਨੀ ਤੋਂ ਬਗੈਰ ਤੁਹਾਨੂੰ ਆਮ ਵੀ ਸਸਤੀ ਮਿਲ ਜੂਗੀ, ਪਰ ਲੇਕਿਨ ਜਿਹੜੀ ਕੰਪਨੀ ਦੀ ਚੀਜ਼ ਆ, ਜੇ ਉਹ ਪੰਜ ਸਾਲ ਚੱਲਦੀ ਹੈ, ਦਸ ਸਾਲ ਚੱਲੂਗੀ। ਬਾਕੀ ਕੰਪਨੀ ਦੀ ਬਣਾਵਟੀ ਉਹ ਜਿਹੀ ਕੀਤੀ ਆ ਵੀ ਸੀਜ ਵਗੈਰਾ ਨਹੀਂ ਹੁੰਦੇਗੇ। ਤੇ ਚਲੋ ਕਰਦੇ ਆ ਫਿਟਿੰਗ।
ਲਾ ਕੇ ਆਇਲ ਚੰਗੀ ਤਰ੍ਹਾਂ ਆਪਾਂ ਕੰਪਨੀ ਦਾ ਮਾਰੀਆਂ। ਥੋੜਾ ਚਾਰ ਥੱਲੇ ਤੇ ਚਾਰ ਖੜੀ ਉੱਪਰ। ਹਾਂ, ਆਰਾਮ ਨਾਲ ਘੁਮਾਈ ਚਲੋ, ਆਵਾਜ਼ ਨਾ ਆਊਗੀ ਨਾ ਦੇਖੋ। ਨੇੜੇ ਕਰਕੇ ਦਿਖਾ। ਹਾਂਜੀ, ਬਿਲਕੁਲ ਆਰਾਮ ਨਾਲ ਘੁੰਮਣਗੇ।
ਉਹ ਤੋਂ ਬਾਅਦ ਮਾਰਾ ਆ ਗਏ ਬਾਡੀ ਦਾ ਨੰਬਰ ਨੰਬਰ ਲਓ ਹੁਣ ਕਰਦੇ ਆ ਬੋਲਟ ਟਾਈਟ।
ਜੋ ਆਪਾਂ ਪਾਰਟਸ Swaraj Tractor ਦਾ ਜਿਹੜਾ ਲੈਣਾ ਸੀਗਾ, ਉਹ ਆਪਾਂ ਗਾਂਹ ਤੋਂ ਫੜ ਲਿਆ ਏਜੰਸੀ ਚੋਂ। ਤੇ ਬਾਕੀ ਆਪਾਂ ਹੁਣ ਇੱਥੋਂ ਖਰਾਦ ਦਾ ਕਰਾਉਣਾ ਕੰਮ ਸ਼ਾਫਟ ਦਾ ਇੱਕ ਦਾ, ਤੇ ਇੱਕ ਗਰਾਰੀ ਦਾ ਫੇਸ ਲਵਾਉਣਾ ਆਪਾਂ। ਤੇ ਸੋ ਆਪਾਂ ਇੱਥੇ ਆਏ ਸੀ ਖਰਾਦ ਵਾਲੀ ਦੁਕਾਨ ਤੇ ਬਾਈ ਕੋਲੇ। ਤੇ ਇੱਧਰ ਆਪਣਾ ਜੋ ਗਵਾਲੀਅਰ ਤੋਂ ਆਇਆ Tractor, ਉਹਦੀ ਹਾਂਡੀ ਪਈ ਆ। ਇੱਧਰ ਜਿਹੜਾ ਲਿਫਟ ਟਾਪਾ ਗਾ ਆਪਣਾ Swaraj Tractor ਦਾ, ਕਰਨਵੀਰ ਭਰਾ ਦਾ, ਤੇ ਉਹਦਾ ਆਪਾਂ ਟਾਪੇ ਦੇ ਜਿਹੜੇ ਬੁਸ਼ ਵਗੈਰਾ ਲਾਉਣ ਲਈ ਤੇ ਇੱਥੇ ਬਾਈ ਕੋਲੇ ਰੱਖਤਾ ਸੀ, ਕਿਉਂਕਿ ਉਹ ਨਵੇਂ ਟਾਪੇ ਦੇ ਹੀ ਬੁਸ਼ ਲਾਉਣੇ ਪੈਣੇ ਸੀ ਆਪਾਂ ਨੂੰ। ਤੇ ਇੱਧਰ ਸ਼ਾਫਟ ਤੇ ਮਾਲ ਭਰਿਆ ਜਾਂਦਾ ਆ, ਤੁਸੀਂ ਦੇਖ ਰਹੇ ਹੋ। ਚਲੋ ਮਿੱਤਰੋ, ਜੋ ਆਪਾਂ ਆ ਗਏ ਸੀ ਵਰਕਸ਼ਾਪ ਤੇ, ਜਿਹੜਾ ਆਪਾਂ ਕਰਨਵੀਰ ਭਰਾ ਦਾ Tractor ਤਿਆਰ ਕਰ ਰਹੇ ਆ, ਤੇ ਸੋ ਉਹਦਾ ਪਾਰਟਸ ਜਿਹੜਾ ਰਹਿੰਦਾ ਸੀਗਾ ਆਪਾਂ ਗੇਅਰ ਗੂਰ ਦਾ ਵੀ ਸਾਰਾ ਲਿਆਏ, ਤੇ ਪਿਨੀਅਨ ਦੀ ਕਰਦੇ ਆ ਫਿਟਿੰਗ। ਬਾਕੀ ਆਪਾਂ ਤੁਹਾਨੂੰ ਫ੍ਰੀਨੈਸ ਚੈੱਕ ਕਰਾ ਦਿੰਨੇ ਆ, ਕਿੰਨਾ ਆਪਾਂ ਪਿਨੀਅਨ ਫ੍ਰੀ ਰੱਖਦੇ ਆਂਗੇ। ਤੁਸੀਂ ਬੈਰਿੰਗ ਚੈੱਕ ਨਾਲ ਟਾਈਟ ਕਰਕੇ ਪਿਨੀਅਨ ਨੂੰ ਇਦਾਂ ਘੁੰਮਣਾ ਚਾਹੀਦਾ ਹੁੰਦਾਗਾ, ਕੋਈ ਪਲੇ ਵੀ ਨਹੀਂ ਹੋਣੀ ਚਾਹੀਦੀ ਤੇ ਘੁੰਮਣਾ ਵੀ ਫ੍ਰੀ ਚਾਹੀਦਾ। ਤੇ ਇਧਰੋਂ ਕਰਾਉਣ ਵੀ ਆਪਣਾ ਬਾਡੀ ਦੇ ਵਿੱਚ ਬਿਲਕੁਲ ਫ੍ਰੀ ਚਾਹੀਦਾ, ਕੋਈ ਆਵਾਜ਼ ਨਹੀਂ ਚਾਹੀਦੀ ਇਹਦੇ ਵਿੱਚ, ਐਨ ਫ੍ਰੀ ਚਾਹੀਦਾ। ਤੇ ਇੱਧਰ ਮਾਨਸਾ ਵਾਲਿਆਂ ਦਾ Tractor ਵੀ ਖੁੱਲ ਗਿਆ। ਇੱਧਰ ਆਪਾਂ ਸੱਤ ਸੌ ਪੈਂਤੀ ਜਿਹੜਾ ਕਰਨਵੀਰ ਦਾ Tractor ਤਿਆਰ ਕੀਤਾ ਬਾਈ ਦਾ, ਤੇ ਉਹਦੇ ਵਿੱਚ ਸਟਾਰ ਆਪਾਂ ਉਹੀ ਫਿੱਟ ਕੀਤੇ ਆ ਜੋ ਨੌ ਸੌ ਤਰੇਹਠ ਦੇ ਵਿੱਚ ਹੁਣ ਆਉਂਦੇ ਆ। ਤੇ ਚਲੋ ਇਹ ਵੀ ਖੁੱਲ ਚੁੱਕਿਆਗਾ, ਤੇ ਅੱਜ ਆਪਾਂ ਇਹਨੂੰ ਸਾਫ਼ ਵਗੈਰਾ ਕਰਕੇ ਇਧਰੋਂ A to Z ਸਮਾਨ ਵਗੈਰਾ ਚਿਣਦੇ ਆ ਦਾ, ਤੇ ਕੱਲ੍ਹ ਨੂੰ ਏਜੰਸੀ ਚੱਲਾਂਗੇ ਆਪਾਂ, ਇਹਦਾ ਸਾਰਾ ਪਾਰਟਸ ਲੈ ਕੇ ਆਵਾਂਗੇ ਤੇ ਕੱਲ੍ਹ ਨੂੰ ਰਾਤ ਨੂੰ ਫਿੱਟ ਕਰ ਦਿਆਂਗੇ ਇਹਨੂੰ। ਤੇ ਇੱਧਰ ਕਰਨਵੀਰ ਬਾਈ ਦੇ Tractor ਦਾ ਜੋ ਕੰਮ ਆ ਚੱਲੀ ਜਾਂਦਾਗਾ ਤੇ ਫਿਟਿੰਗ ਚਾਲੂ ਆ। ਤੇ ਚਲੋ ਕਰਕੇ ਫਿੱਟ ਆਪਾਂ ਇਹਦਾ ਵੀ ਕਰਦੇ ਹਾਂ ਕਰਾਉਨ ਵੀ, ਕਰਾਊਨ ਪਿੰਨ ਵਗੈਰਾ ਸੈਟਿੰਗ। ਚੱਕੋ ਮਿੱਤਰੋ, ਹੋ ਗਿਆ ਆਪਣਾ ਕਰਾਊਨ ਫਿੱਟ। ਤੇ ਕਰਾਊਨ ਫਿੱਟ ਕਰਨ ਤੋਂ ਬਾਅਦ ਹੁਣ ਆਪਾਂ ਬ੍ਰੇਕਾਂ ਦੀ ਫਿਟਿੰਗ ਕਰਾਂਗੇ। ਤੇ ਬਾਕੀ ਇਹਦੇ ਸ਼ਿਮਾਂ ਵਗੈਰਾ ਦੀ ਆਪਾਂ ਪਾ ਕੇ ਸੈਟਿੰਗ ਕਰਤੀ ਸੀਗੀ। ਬਾਕੀ ਤੁਹਾਨੂੰ ਕਰਾਊਨ ਦੀ ਫਿਟਿੰਗ ਬਾਰੇ ਕੁਝ ਦੱਸ ਦਈਏ, ਕਿਉਂਕਿ ਆਈ ਵੀਡੀਓ ਦੇ ਵਿੱਚ ਆਪਾਂ ਕਰਾਊਨ ਜਿੰਨੇ ਟਰੈਕਟਰਾਂ ਦਾ ਫਿੱਟ ਕੀਤਾ ਸਾਰੇ ਬਾਰੇ ਦੱਸਦੇ ਰਹਿੰਦੇ ਆ। ਜਿਹੜੇ ਕਰਾਊਨ ਪਿਨੀਅਨ Swaraj ਦਾ ਫਿੱਟ ਕਰਦੇ ਆ, ਇਹਦੇ ਵਿੱਚ ਜਿਹੜਾ ਬਰੋਬਰ ਕਰਾਊਨ ਪਿਨੀਅਨ ਕਰਨਾ ਹੁੰਦਾ ਉਹ ਆਪਾਂ ਇੱਧਰਲੀ ਸਾਈਡ ਤੋਂ ਕਰਨਾ ਹੁੰਦਾ, ਨਾ ਕਿ ਇੱਧਰਲੀ ਸਾਈਡ ਤੋਂ। ਜੇ ਇੱਧਰੋਂ ਕਰਾਊਨ ਪਿਨੀਅਨ ਬਰੋਬਰ ਰੱਖੋਗੇ ਤਾਂ ਫਿਰ ਆਵਾਜ਼ ਕਰੂਗਾ ਇਹ। ਇੱਧਰਲੀ ਸਾਈਡੋਂ ਆਪਾਂ ਕਰਾਊਨ ਨੂੰ ਬਰਾਬਰ ਕਰਨਾ ਹੁੰਦਾ। ਬਾਕੀ ਇਹਦੇ ਵਿੱਚ ਫ੍ਰੀ ਕਲੀਅਰੈਂਸ ਪੰਜ ਤੋਂ ਚਾਰ ਹਜ਼ਾਰ ਦੇ ਵਿੱਚ ਰੱਖਣਾ ਪੈਂਦਾਗਾ, ਇਸ ਤੋਂ ਜ਼ਿਆਦਾ ਇਹਦੀ ਕਲੀਅਰੈਂਸ ਨਹੀਂ ਚੱਲਦਾਗਾ, ਜਿਹੜੀ ਹਲਕੀ ਬੈਕਲੈਸ਼ ਪਲੇ ਹੁੰਦੀ ਆ।
ਇਹ ਪੰਜ ਹਜ਼ਾਰ ਦੇ ਵਿੱਚ ਵਿੱਚ ਹੋਣੀ ਲਾਜ਼ਮੀ ਹੁੰਦੀ ਆ। ਤੇ ਚਲੋ ਬਾਕੀ ਆਪਾਂ ਇਹਦੀਆਂ ਸੀਲਾਂ ਵਗੈਰਾ ਪਾਤੀਆਂ, ਜੋ ਡਰਮਾਂ ਦੇ ਵਿੱਚ ਪਾਉਣੀਆਂ ਜ਼ਰੂਰੀ ਹੁੰਦੀਆਂ ਉਹਦੀਆਂ, ਉਹ ਵੀ ਫਿੱਟ ਕਰਤੀਆਂ। ਤੇ ਹੁਣ ਆਪਾਂ ਇਹਦੀਆਂ ਬ੍ਰੇਕਾਂ ਕਰਦੇ ਹਾਂ ਫਿੱਟ। ਤੇ ਲੈਦਰ ਵਗੈਰਾ ਆਪਣੇ ਕੋਲ ਓਰੀਜਨਲ ਏਜੰਸੀ ਦੇ ਆਏ ਪਏ ਆ, ਆ ਤੁਸੀਂ ਚੈੱਕ ਕਰ ਸਕਦੇ ਹੋ, ਓਰੀਜਨਲ ਕੰਪਨੀ ਦੇ ਲੈਦਰ ਆ ਸਾਰੇ, ਓਰੀਜਨਲ ਏਜੰਸੀ ਚੋਂ ਲੈ ਕੇ ਆਏ। ਪਹਿਲਾਂ ਵਾਲੇ ਲੈਦਰ ਆ ਜਿਹੜੇ ਇਹਦੇ ਉਹ ਖਰਾਬ ਸੀਗੇ, ਜਿਹੜੇ ਪੁਰਾਣੇ ਹਿੱਸੇ ਦੇ ਨਾਲ ਆਏ ਸੀਗੇ। ਤੇ ਚਲੋ ਹੁਣ ਆਪਾਂ ਬ੍ਰੇਕ ਲੈਦਰ ਵਗੈਰਾ ਨਵੇਂ ਫਿੱਟ ਕਰਕੇ ਤੇ ਫਿਰ ਆਪਾਂ ਟਿਊਬਾਂ ਵਗੈਰਾ ਐਕਸਲ ਵਗੈਰਾ ਦੀ ਫਿਟਿੰਗ ਕਰਾਂਗੇ।
ਉਨੀ ਹਵਾ ਨਾਲ ਜਾਂਦੀ ਹੈ, ਬਸ ਠੀਕ ਹੈ, ਫਿਰ ਕੱਚੀ ਕਰ ਦਿਓ।
ਲਓ ਵੀ ਮਿੱਤਰੋ, ਕਰੀ ਜਾਂਦੇ ਆ ਬ੍ਰੇਕ ਆਪਾਂ ਫਿੱਟ ਇਹਦੇ। ਤੇ ਬ੍ਰੇਕ ਤੇ ਡਿਸਕਾਂ ਜਮਾਂ ਨਵੀਆਂ ਪਾਈਆਂ, ਸਟੀਲ ਪਲੇਟਾਂ ਵੀ ਆਪਾਂ ਬਿਲਕੁਲ ਨਵੀਆਂ, ਬ੍ਰਾਂਡ ਨਿਊ ਕੰਪਨੀ ਦੀਆਂ, Swaraj ਪੈਕਿੰਗ। ਕਰਦੇ ਆ ਪਲੇਟ ਫਿੱਟ। ਬੂਟ ਵਗੈਰਾ ਨਵੇਂ ਪੈ ਗਏ। ਇਧਰ ਪੈਡਲਾਂ ਦੇ ਬੁਸ਼ ਬਾਸ਼ ਆਪਾਂ ਬਣਾ ਕੇ ਫਿੱਟ ਕਰਾਇਆ, ਕਾਪਰ ਦੇ ਤਾਂਬੇ ਦੇ ਬੁਸ਼ ਫਿੱਟ ਕਰਾਇਆ ਆਪਾਂ, ਨਾ ਕਿ ਕੋਈ ਅੱਗੇ ਬਾਡੀ ਇਹਦੇ ਵਿੱਚ ਦਿੱਕਤ ਆਉਂਦੀ ਸੀ ਬਾਡੀ ਨੂੰ ਚੱਲਣ ਦੀ। ਹੁਣ ਬੁਸ਼ ਬਣੇ ਬਣਾਏ ਮਿਲ ਜਾ ਕਰਨਗੇ, ਠੁੱਕ ਜਾ ਕਰਨਗੇ, ਨਹੀਂ ਇਹਦੀ ਬਾਡੀ ਖਰਾਬ ਹੋ ਜਾਂਦੀ ਹੈ ਮਿੱਤਰੋ। ਇਹ ਵੀ ਲਵਾਤੇ। ਬਾਕੀ ਉਧਰ ਗੇਅਰ ਵਾਲੀ ਹਾਂਡੀ ਦੇ ਬੁਸ਼ ਵੀ ਦਿਖਾ, ਬੋਲ ਕੇ ਨਾਲ ਦੀ ਗੇਅਰ ਵਾਲੀ ਹਾਂਡੀ ਦੇ ਬੁਸ਼ ਵੀ ਲਾਏ। ਮੂਹਰੇ ਇੱਥੇ ਛਾਪ ਲਾਉਣੇ ਨੇ, ਚੁੱਲ੍ਹਾ ਚੁੱਲ੍ਹਾ ਵਿਖਾ, ਫਿੱਟ ਹੋ ਗਿਆ ਆਪਣਾ। ਆਇਆ ਤਾਂ ਨਾ। ਚਲੋ ਮਿੱਤਰੋ, ਬਾਕੀ ਇਹਦੀ ਪਲੇਟ ਦਾ ਇੱਕ ਦਾ ਫਰਕ ਹੈਗਾ, ਜਿਹੜੀ ਬ੍ਰੇਕਾਂ ਵਾਲੀ ਪਲੇਟ ਆ ਬਾਹਰਲੀ, ਵੈਸੇ ਹੁੰਦਾ ਕੁਝ ਨਹੀਂ, ਕਿਉਂਕਿ ਕੰਪਨੀ ਵੱਲੋਂ ਜਿਹੜੀ ਬ੍ਰੇਕ ਦੀ ਪਲੇਟ ਦਾ ਫਰਕ ਆ ਗਿਆ, ਕਿਉਂਕਿ ਜਿਹੜੀ ਇੱਕ ਪਾਸੇ ਦੀਆਂ ਪਲੇਟਾਂ ਦੋਨੇ ਕੰਪਨੀ ਵੱਲੋਂ ਬ੍ਰੇਕਾਂ ਦੀਆਂ ਇੱਕ ਪਾਸੇ ਦੀਆਂ ਹੀ ਆ, ਤੇ ਇਹਦਾ ਹੁੰਦਾ ਕੁਝ ਨਹੀਂਗਾ, ਕਿਉਂਕਿ ਇਹਦੇ ਥੋੜਾ ਜਿਹਾ ਬਣਾਵਟ ਦਾ ਹੀ ਫਰਕ ਹੁੰਦਾਗਾ। ਤੇ ਕਿਉਂਕਿ ਇਹਦੇ ਜਿਹੜੀ ਆ ਡੂੰਘਾਈ ਜੀ ਆ, ਇਹ ਤਾਂਹ ਵਾਲੇ ਪਾਸੇ ਆ ਜਾਂਦੀ ਆ, ਹੋਰ ਇਹਦਾ ਕੋਈ ਫਰਕ ਨਹੀਂਗਾ। ਤੇ ਜੇ ਮੰਨ ਲਾ ਉਹ ਵੀ ਪਲੇਟ ਆਪਾਂ ਇੱਧਰ ਲਾਉਂਦੇ ਸੀ, ਫਿਰ ਵੀ ਜਿਹੜਾ ਤੇਲ ਕੱਢਣ ਵਾਲਾ ਨਟ ਉੱਪਰਲੇ ਪਾਸੇ ਆਉਣਾ ਸੀਗਾ। ਇਹ ਆਪਾਂ ਕੰਪਨੀ ਦੇ ਬ੍ਰੇਕ ਓਰੀਜਨਲ ਲਏ ਆ Tractor ਦੇ ਪੁਰਾਣੇ ਲਵਾਏ ਵੇ, ਤੇ ਉਹਨਾਂ ਦੇ ਨਾਲ ਆਪਾਂ ਨੂੰ ਪਲੇਟ ਇਹੀ ਆਈ ਹੈਗੀ। ਤੇ ਚਲੋ ਕਰਦੇ ਆ ਫਿੱਟ ਆਪਾਂ ਇਹਨੂੰ, ਕੋਈ ਦਿੱਕਤ ਨਹੀਂ ਗੀ, ਚੱਲੂਗਾ ਸਹੀ ਆ। ਜਿਹੜੀਆਂ ਇਹ ਟਿਊਬਾਂ ਆਪਾਂ ਇਸ Tractor ਦੇ ਲਾਈਆਂ, ਉਹ ਡਬਲ ਸੀਲ ਵਾਲੀਆਂ ਫਿੱਟ ਕੀਤੀਆਂ ਮਿੱਤਰੋ, ਕਿਉਂਕਿ ਆਮ ਜਿੰਨੇ Tractor ਹੁੰਦੇ ਨੇ ਉਹਨਾਂ ਦੇ ਵਿੱਚ ਜਿਹੜੀ ਸੀਲ ਆ ਉਹ ਸਿੰਗਲ ਪੈਂਦੀ ਹੁੰਦੀ ਆ। ਇਹ ਨੌ ਸੌ ਸੱਠ ਵਾਲੀਆਂ ਟਿਊਬਾਂ ਆਪਾਂ ਫਿੱਟ ਕੀਤੀਆਂ, ਇਹਦੇ ਵਿੱਚ ਸੀਲ ਡਬਲ ਪੈਂਦੀ ਹੁੰਦੀ ਆ। ਇੱਕ ਸੀਲ ਇੱਥੇ ਪਊਗੀ, ਇੱਕ ਥੱਲੇ ਵਾਲੇ ਪਾਸੇ ਸੀਲ ਪੈਂਦੀ ਆ, ਇੱਕ ਪਲੇਟ ਦੇ ਵਿੱਚ ਆ ਗਈ। ਇਹਦੇ ਵਿੱਚ ਤਿੰਨ ਸੀਲਾਂ ਪੈਂਦੀਆਂ ਮਿੱਤਰੋ। ਇੱਧਰ ਆਵੇ ਦੂਜੀ ਟਿਊਬ ਪਈ ਆ, ਦਿਖਾ ਦਿਆਂ ਤੁਹਾਨੂੰ। ਇੱਕ ਝਰੀਆ ਬਣੀ ਹੋਈ ਸੀਲ ਪੈਣ ਨੂੰ ਨੰਬਰ ਦੋ ਤੇ, ਇੱਕ ਇੱਧਰ ਬਣੀ ਹੋਈ ਆ, ਆਵੇ ਇੱਧਰ ਵੀ ਸੀਲ ਪੈਂਦੀ ਇਹਦੇ।
ਕਿਉਂਕਿ ਇਹ ਟਿਊਬਾਂ ਜਿਹੜੀਆਂ ਬਹੁਤ ਮਜ਼ਬੂਤ ਹੁੰਦੀਆਂ ਨੌ ਸੌ ਸੱਠ Tractor ਵਾਲੀਆਂ। ਤੇ ਬਾਕੀ ਇੱਧਰ ਗਰਾਰਾ ਆਪਣਾ ਨਵਾਂ ਕੰਪਨੀ ਦਾ ਤੁਸੀਂ ਦੇਖ ਰਹੇ ਹੋ, Swaraj ਕੰਪਨੀ ਦਾ ਓਰੀਜਨਲ ਗਰਾਰਾ ਹੈ, ਐਨ ਬਿਲਕੁਲ ਓਕੇ ਆ, ਫਰੈਸ਼ ਪੀਸ ਆ। ਤੇ ਗਰਾਰੇ ਵੀ ਆਪਾਂ ਨਵੇਂ ਪਾ ਰਹੇ ਆ ਇਹਦੇ ਵਿੱਚ, ਕਿਉਂਕਿ ਪਹਿਲਾਂ ਵਾਲੇ ਗਰਾਰੇ ਇਹਦੇ ਸੱਤ ਸੌ ਪੈਂਤੀ ਵਾਲੇ ਸੀਗੇ, ਕਿਉਂਕਿ ਜਿਹੜੇ ਇਹਦਾ ਤੋਰਾ ਵਗੈਰਾ ਸਾਰਾ ਆਪਾਂ ਅੱਠ ਸੌ ਪਚਵੰਜਾ ਵਾਲਾ ਬਣਾਤਾ ਤੇ ਕਰਾਊਨ ਪਿਨੀਅਨ ਨੇ ਆਪਾਂ ਤੇਰਾਂ ਬਿਆਲੀ ਵਾਲੇ ਦੇ ਵਿੱਚ ਫਿੱਟ ਕੀਤਾਗਾ। ਤੇ ਚਲੋ ਮਿੱਤਰੋ, ਹੁਣ ਕਰਦੇ ਹਾਂ ਐਕਸਲ ਦੀ ਫਿਟਿੰਗ। ਐਕਸਲ ਫਿੱਟ ਕਰਕੇ ਤੇ ਫਿਰ ਆਪਾਂ ਟਿਊਬਾਂ ਨੂੰ ਅਟੈਚ ਕਰ ਦਿਆਂਗੇ ਹਾਂਡੀ ਦੇ ਨਾਲ। ਚੱਲ ਤੇ ਚੱਕ ਲਈ, ਚੱਲ ਐਂ ਆਊਗੀ। ਚੱਕੋ ਸੱਜਣੋ, ਆਪਣਾ ਜੋ ਪਿਛਲਾ ਹਿੱਸਾ ਸਿਰਾ Tractor ਦਾ ਸੀਗਾ, ਜੋ ਕਰਨਵੀਰ ਭਰਾ ਦਾ ਆਪਾਂ ਤਿਆਰ ਕਰ ਰਹੇ ਹਾਂ, ਤੇ ਉਹ ਆਪਣਾ ਕੰਪਲੀਟ ਹੋ ਚੁੱਕਿਆ ਹੈਗਾ ਤੇ ਫਿਟਿੰਗ ਵਗੈਰਾ ਹੋ ਗਈ ਪ੍ਰੋਪਰ, ਐਨ ਓਕੇ ਆ। ਸੀਲਾਂ ਵਗੈਰਾ ਕਰਤੀਆਂ ਫਿੱਟ। ਕੱਲ੍ਹ ਨੂੰ ਆਪਾਂ ਇਹਦੀ ਇੱਕ ਤਾਂ ਪੀਟੀਓ ਵਗੈਰਾ ਫਿੱਟ ਕਰਾਂਗੇ, ਬਾਕੀ ਕੱਲ੍ਹ ਨੂੰ ਆਪਾਂ ਇਹਦੀ ਪੀਟੀਓ ਵਗੈਰਾ ਫਿੱਟ ਕਰਾਂਗੇ। ਤੇ ਬਾਕੀ ਇੱਧਰ ਜਿਹੜਾ ਗੇਅਰ ਬਾਕਸ ਪਿਆ ਤੁਸੀਂ ਦੇਖ ਰਹੇ ਹੋ, ਇਹਦਾ ਆਪਾਂ ਬੁਸ਼ ਵਗੈਰਾ ਲਵਾਏ ਆ ਖਰਾਦ ਤੋਂ, ਕਿਉਂਕਿ ਹਾਂਡੀ ਆਪਾਂ ਮਲੋਟ ਤੋਂ ਪੁਰਾਣੀ ਲੈ ਕੇ ਆਏ ਸੀਗੇ ਸਿੰਗਲ ਕਲੱਚ ਵਾਲੀ, ਤੇ ਫਿਰ ਇਹਨੂੰ ਡਬਲ ਕਰਾਂਗੇ, ਕਿਉਂਕਿ ਜਿਹੜੀ ਪਹਿਲਾਂ ਵਾਲੀ ਇਹਦੀ ਹਾਂਡੀ ਸੀ Tractor ਦੀ ਉਹ ਛੋਟੀ ਸੀਗੀ। ਤੇ ਚਲੋ ਬਾਕੀ ਆਪਣਾ ਅੱਜ ਦਾ ਜਿਹੜਾ ਵਰਕ ਸੀਗਾ ਡਨ ਹੋ ਗਿਆ। ਤੇ ਚਲੋ ਸੱਜਣੋ, ਧੰਨਵਾਦ, ਸਤਿ ਸ਼੍ਰੀ ਅਕਾਲ, ਤੇ ਮਿਲਾਂਗੇ ਇੱਕ ਹੋਰ ਵਧੀਆ ਵੀਡੀਓ ਤੇ ਨਵੇਂ ਵਲੌਗ ਦੇ ਵਿੱਚ। ਤੇ ਵੀਡੀਓ ਚੰਗੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ, ਸਤਿ ਸ਼੍ਰੀ ਅਕਾਲ।